ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਬਿਸਕੁਟਾਂ ਦੀ, ਤੇ ਉਹ ਵੀ ਘਰ ਦੇ ਬਣੇ ਬਿਸਕੁਟਾਂ ਦੀ। ਉਹਨਾਂ ਦੀ ਸਰਦਾਰੀ ਵੱਖਰੀ ਹੈ ਤੇ ਭਾਵੇਂ ਕੁਛ ਕੁ ਕੰਪਨੀਆਂ ਨੇ ਸਾਡੇ ਬਿਸਕੁਟਾਂ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਫਿਰ ਵੀ ਇਹਦਾ ਰੰਗ ਨਿਵੇਕਲਾ ਹੈ। ਤੇ ਜਿਉਂ ਹੀ ਅੱਜ ਕੱਲ੍ਹ ਬਸ ਰੁੱਤ ਸ਼ੁਰੂ ਹੁੰਦੀ ਹੈ ਤਾਂ ਬਿਸਕੁਟ ਕੱਢਣੇ ਕਢਾਉਣ ਦੀ ਕਵਾਇਦ ਸ਼ੁਰੂ ਹੋ ਜਾਂਦੀ ਹੈ ਤੇ ਸਾਉਣ ਦੇ ਮਹੀਨੇ ਵਿੱਚ ਤਾਂ ਜਾ ਕੇ ਫਿਰ ਇਹ ਸਿਖਰਾਂ 'ਤੇ ਹੁੰਦੀ ਹੈ, ਮੇਰੀ ਅੰਮੜੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ, ਹੈ ਨਾ। ਤਾਂ ਇਹ ਸਾਡੇ ਸੱਭਿਆਚਾਰ ਨਾਲ ਜੁੜਿਆ ਹੋਇਆ ਇੱਕ ਪ੍ਰੋਡਕਟ ਹੈ। ਤੇ ਬਿਸਕੁਟ ਆਪਾਂ ਭੱਠ ਪਿੰਡਾਂ ਦੇ ਵਿੱਚ ਲੱਗ ਜਾਂਦੇ ਆ, ਲਾਈਨਾਂ ਲੱਗ ਜਾਂਦੀਆਂ। ਮੇਰਾ ਅੱਜ ਤੱਕ ਤਜਰਬਾ ਸਾਂਝਾ ਹੋਇਆ ਕਰਦਾ ਤੁਹਾਡੇ ਨਾਲ ਮੈਂ। ਤੇ ਇੱਥੇ ਭੱਠ ਦੇ ਉੱਤੋਂ ਬਿਸਕੁਟ ਕਢਾਉਂਦੇ ਆ ਕਈ ਵਾਰੀ, ਉਹ ਕਈ ਵਾਰੀ ਉਹਨੂੰ ਮਚਾ ਦਿੰਦੇ ਆ, ਉਹ ਕਿਸੇ ਪਾਸਿਓਂ ਜ਼ਿਆਦਾ ਸੇਕ ਦਿੰਦੇ ਜਾਂ ਕਿਵੇਂ, ਤੇ ਕਈ ਥਾਈਂ ਕੱਚੇ ਰਹਿ ਜਾਂਦੇ ਆ। ਇੱਕ ਵਾਰੀ ਮੈਂ ਕਢਾਉਣ ਗਿਆ ਤਾਂ ਉਹਨੇ ਵਿੱਚੋਂ ਪਤਾ ਨਹੀਂ ਕੀ ਮਸਾਲਾ ਜਿਹਾ ਪਾਇਆ ਉਹਨੂੰ, ਐਲੂਮੀਨੀਅਮ ਮੇਰੇ ਖਿਆਲ ਸ਼ਾਇਦ ਬਾਈਕਾਰਬੋਨੇਟ ਹੈ ਤੇ ਜਿਹੜਾ ਕੈਮੀਕਲ ਹੈ, ਤੇ ਉਹ ਇੰਨਾ ਕੁ ਤਾਂ ਧੂੰਆਂ ਜਿਹਾ ਚੜ੍ਹਿਆ, ਮੈਨੂੰ ਬੜਾ ਅਜੀਬ ਲੱਗਿਆ ਯਾਰ ਵੀ ਇਹ ਘਰ ਦੇ ਕਾਹਦੇ ਰਹਿ ਗਏ, ਇਹਦੇ ਵਿੱਚ ਤਾਂ ਕੈਮੀਕਲ ਹੀ ਬਹੁਤ ਪੈ ਗਿਆ। ਤਾਂ ਫਿਰ ਚਲੋ ਕਿਸੇ ਨੇ ਦੱਸ ਪਾਈ, ਮੈਂ ਲੋਕਲ ਏਰੀਏ ਦੀ ਗੱਲ ਕਰਦਾ ਕਿ ਕਈ ਥਾਵਾਂ ਉੱਤੇ ਬਿਜਲੀ ਵਾਲੇ ਭੱਠ ਲੱਗੇ ਹੋਏ ਨੇ। ਅੱਜ ਉਹਦਾ ਤਜਰਬਾ ਹੋਇਆ ਪਹਿਲੀ ਵਾਰ, ਤੁਹਾਡੇ ਨਾਲ ਸਾਂਝਾ ਕਰ ਰਿਹਾ। ਤੇ ਇੱਕ ਕੋਠਾ ਗੁਰੂ ਦੇ ਵਿੱਚ ਸੀ ਲੱਗਿਆ ਹੋਇਆ ਭੱਠ, ਉੱਥੋਂ ਮੈਂ ਗਿਆ ਤੇ ਉੱਥੋਂ ਬਣਾ ਕੇ ਲਿਆਇਆ। ਉਹਦੇ ਵਿੱਚ ਇੱਕ ਤਾਂ ਪੱਖ ਉਹਨਾਂ ਨੇ ਗੱਲ ਕੀਤੀ ਕਿ ਆਮ ਤੌਰ 'ਤੇ ਜਿਹੜੇ ਇਹ ਹੈਗੇ ਨਾ ਭੱਠਾਂ ਵਾਲੇ, ਤਾਂ ਉਹ ਅਸੀਂ ਵੀ ਐਂ ਕਰਦੇ ਹਾਂ ਵੀ ਆਟਾ ਉਹਨੂੰ ਬਰੀਕ, ਬਹੁਤ ਬਰੀਕ ਬਣਾ ਕੇ ਮੈਦੇ ਦੇ ਰੂਪ ਦੇ ਵਿੱਚ ਬਿਸਕੁਟ ਬਣਾਉਣ ਲਈ ਲੈ ਕੇ ਜਾਂਦੇ ਹਾਂ। ਵੈਸੇ ਘਰਾਂ ਵਿੱਚ ਵੀ ਅਸੀਂ ਖਾਣਾ ਸ਼ੁਰੂ ਕਰਤਾ, ਉਹਦੇ ਉੱਤੇ ਵੱਖਰੀ ਵੀਡੀਓ ਕਰਾਂਗੇ। ਬਹੁਤ ਹੀ ਵੱਡੀ ਸਮੱਸਿਆ ਹੈ ਤੇ ਜਿਹੜਾ ਬਹੁਤ ਹੀ ਖਤਰਨਾਕ ਹੈ ਰਿਫਾਈਨਡ ਆਟਾ ਜਿਹਨੂੰ ਅਸੀਂ ਕਹਿੰਦੇ। ਚਲੋ ਬਿਸਕੁਟ ਦੀ ਗੱਲ ਕਰਦੇ ਹਾਂ, ਤਾਂ ਉਹ ਆਟਾ ਅਸੀਂ ਲੈ ਕੇ ਜਾਂਦੇ ਹਾਂ ਤੇ ਉਹਦੇ ਵਿੱਚ ਚਲੋ ਘਿਓ ਤਾਂ ਜਿਸ ਤਰ੍ਹਾਂ ਦਾ ਸਰਦਾ ਪੁੱਜਦਾ, ਕਿਸੇ ਨੇ ਦੇਸੀ ਪਾ ਲਿਆ, ਕਿਸੇ ਨੇ ਵਲੈਤੀ ਪਾ ਲਿਆ, ਉਸ ਤੋਂ ਬਾਅਦ ਖੰਡ, ਗੁੜ ਜਾਂ ਸ਼ੱਕਰ ਪਾ ਲੈਂਦੇ ਹਾਂ ਅਸੀਂ। ਤਾਂ ਉਹ ਗੱਲ ਕਰ ਰਹੇ ਸੀ ਜਿਹੜੇ ਭੱਠ ਬਣਾਉਣ ਵਾਲੇ, ਕਹਿੰਦੇ ਵੀ ਜਿੰਨਾ ਵੀ ਮੋਟਾ ਆਟਾ ਹੋਏਗਾ, ਦਰਦਰਾ ਆਟਾ ਹੋਏਗਾ, ਤਾਂ ਉਹਦੇ ਵਿੱਚ ਦੁੱਧ ਵੀ ਘੱਟ ਪੈਂਦਾ ਤੇ ਉਹਦੇ ਬਿਸਕੁਟ ਵਧੀਆ ਬਣਦੇ ਆ। ਇਸ ਕਰਕੇ ਇਸ ਗੱਲ ਦਾ ਜ਼ਰੂਰ ਖਿਆਲ ਰੱਖਿਓ। ਇੱਕ ਉਹਨਾਂ ਨੇ ਜਿਹੜਾ ਉਹ ਪਾਇਆ ਉਹਨੂੰ ਫੁਲਾਉਣ ਲਈ ਖਾਤਰ ਬਹੁਤ ਥੋੜ੍ਹਾ ਚਮਚਾ ਕੁ ਉਹਨਾਂ ਨੇ ਮਟੀਰੀਅਲ ਪਾਇਆ ਜਿਹੜਾ ਐਲੂਮੀਨੀਅਮ ਦਾ ਸੀ, ਤੇ ਇੱਕ ਸਾਰ ਬਹੁਤ ਹੀ ਵਧੀਆ ਜਿਹੜੇ ਨਰਮ ਬਿਸਕੁਟ ਬਣੇ, ਤਾਂ ਮੈਂ ਤੁਹਾਨੂੰ ਵਿਖਾ ਰਿਹਾ। ਤੇ ਕੋਈ ਗੱਲ ਨਹੀਂ, ਤੁਸੀਂ ਕਮੈਂਟਾਂ ਦੇ ਵਿੱਚ ਵੀ ਕਰੋਗੇ ਵੀ ਕਦੋਂ ਆਈਏ, ਜਦੋਂ ਮਰਜ਼ੀ ਆ ਜਾਓ, ਜੇ ਟੇਸਟ ਵੇਖਣਾ ਮੇਰੇ ਕੋਲ ਪਹਿਲਾਂ ਆ ਜਾਓ। ਸੋ ਇਹ ਸੀ ਇੱਕ ਮਸ਼ੀਨੀ ਤਕਨੀਕੀ ਜਾਣਕਾਰੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਚੰਗੇ ਕੰਮ ਨੂੰ ਸਲਾਹੁਣਾ ਚਾਹੀਦਾ ਤੇ ਮਾੜੇ ਕੰਮ ਨੂੰ ਜਿਹੜਾ ਹੈਗਾ ਉਹਦੀ ਆਲੋਚਨਾ ਕਰਨੀ ਚਾਹੀਦੀ ਹੈ। ਸੋ ਇਹ ਸਾਡਾ ਫਰਜ਼ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਨਾਲੋਂ ਵਧੀਆ ਹੋਏ ਨਾ।